ਵਿਸ਼ਾ ਲੈ ਕੇ ਆਏ ਹਾਂ, ਉਹ ਵਿਸ਼ਾ ਕਿਸਾਨਾਂ ਨੂੰ ਲੈ ਕੇ C M Maan ਦਾ ਵੱਡੇ ਦਿਸ਼ਾ ਨਿਰਦੇਸ਼ ਜਿਹੜੇ ਨੇ ਉਹ ਨਿਕਲ ਕੇ ਸਾਹਮਣੇ ਆਏ ਨੇ। ਤਾਂ ਇੱਥੇ ਦੱਸ ਦਈਏ ਕਿ ਜਿਹੜੇ ਦਿਸ਼ਾ ਨਿਰਦੇਸ਼ ਇੱਥੇ ਭਗਵੰਤ ਮਾਨ ਦੇ ਵੱਲੋਂ ਦਿੱਤੇ ਗਏ ਨੇ, ਤਾਂ ਉਹਨਾਂ ਦੇ ਵਿੱਚ ਕਿਸਾਨਾਂ ਨੂੰ ਲੈ ਕੇ ਕਿਤੇ ਨਾ ਕਿਤੇ ਗੱਲ ਹੈ ਜਿਹੜੀ ਉਹ ਕਹੀਆਂ ਗਈਆਂ ਨੇ। ਤੇ ਦਿਸ਼ਾ ਨਿਰਦੇਸ਼ ਕੀ ਨੇ, ਇਹ ਵੀ ਤੁਹਾਨੂੰ ਦੱਸਦੇ ਹਾਂ। ਇੱਥੇ ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਝੋਨੇ ਦੀ, ਤਾਂ ਪੰਜਾਬ ਦੇ ਵਿੱਚ ਪਾਣੀ ਦਾ ਜਿਹੜਾ ਸਤਰ ਹੈ ਉਹ ਘਟਦਾ ਹੋਇਆ ਨਜ਼ਰ ਆ ਰਿਹਾ ਹੈ, ਤੇ ਇਸ ਨੂੰ ਦੇਖਦੇ ਹੋਏ ਇੱਥੇ ਕਿਤੇ ਨਾ ਕਿਤੇ ਇਹਨਾਂ ਸਥਿਤੀਆਂ ਨੂੰ ਦੇਖਦੇ ਹੋਏ ਭਗਵੰਤ ਮਾਨ ਦੇ ਵੱਲੋਂ ਝੋਨੇ ਦੀ ਜਿਹੜੀ ਫਸਲ ਹੈ ਉਸ ਦਾ ਰਕਬਾ ਜਿਹੜਾ ਘਟਾਉਣ ਦੇ ਲਈ ਕਿਤੇ ਨਾ ਕਿਤੇ ਕਿਸਾਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਸ ਦਾ ਰਕਬਾ ਘਟਾਇਆ ਜਾਵੇ। ਦੂਜੇ ਪਾਸੇ ਝੋਨੇ ਦੀ ਜਿਹੜੀ ਬਦਲਵੀਂ ਫਸਲ ਹੈ, ਬਦਲਵੀਂ ਫਸਲ ਲਗਾਉਣ ਦੇ ਜਿਹੜੇ ਦਿਸ਼ਾ ਨਿਰਦੇਸ਼ ਨੇ ਉਹ ਸਰਦਾਰ ਭਗਵੰਤ ਮਾਨ ਦੇ ਵੱਲੋਂ ਇੱਥੇ ਦਿੱਤੇ ਗਏ ਨੇ। ਤੇ ਤੀਸਰੇ ਨੰਬਰ ਤੇ ਜੇਕਰ ਆਪਾਂ ਗੱਲ ਕਰਦੇ ਹਾਂ ਕਿ ਇੱਥੇ ਕਿਹੜੇ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਤਾਂ ਉਹ ਦਿਸ਼ਾ ਨਿਰਦੇਸ਼ ਇੱਥੇ ਨੇ ਕਿ ਇੱਥੇ ਪ੍ਰਤੀ ਹੈਕਟੇਅਰ ਕਿਤੇ ਨਾ ਕਿਤੇ ਕਿਸਾਨਾਂ ਨੂੰ ਜਿਹੜਾ ਸਤਾਰਾਂ ਹਜ਼ਾਰ ਪੰਜ ਸੌ ਰੁਪਏ ਦੀ ਰਾਸ਼ੀ ਕਹਿ ਸਕਦੇ ਹਾਂ ਜਾਂ ਐਮ ਐਸ ਪੀ ਕਹਿ ਸਕਦੇ ਹਾਂ, ਇਹ ਕਿਸਾਨਾਂ ਨੂੰ ਇੱਥੇ ਮਿਲਣ ਵਾਲੀ ਹੈ। ਪਰ ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਕਿ ਇੱਥੇ ਇੱਕ ਵਾਰ ਫਿਰ ਤੋਂ ਭਗਵੰਤ ਮਾਨ ਦੇ ਵੱਲੋਂ ਵੱਡੇ ਦਾਅਵੇ ਜਿਹੜੇ ਨੇ ਉਹ ਕੀਤੇ ਗਏ ਨੇ, ਜਿਸ ਦੇ ਵਿੱਚ ਸਤਾਰਾਂ ਹਜ਼ਾਰ ਪੰਜ ਸੌ ਦੀ ਜਿਹੜੀ ਰਾਸ਼ੀ ਜੋ ਕਿ ਝੋਨੇ ਦਾ ਰਕਬਾ ਘਟਾਉਣ ਦੇ ਦਿੱਤੀ ਜਾਏਗੀ ਕਿਸਾਨਾਂ ਨੂੰ। ਤੇ ਦੂਜੇ ਪਾਸੇ ਕਿਤੇ ਨਾ ਕਿਤੇ ਇਸੀ ਦੇ ਵਿੱਚ ਜਿਹੜੀ ਹੋਰ ਵੀ ਕਿਤੇ ਨਾ ਕਿਤੇ ਗੱਲਾਂ ਨੇ ਉਹ ਕਹੀਆਂ ਗਈਆਂ ਨੇ, ਜਿੱਦਾਂ ਕਿ ਜੇਕਰ ਪੰਜਾਬ ਦੇ ਵਿੱਚ ਹੋਰ ਵਾਅਦਿਆਂ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਵਾਅਦੇ ਤਾਂ ਹਾਲਾਂਕਿ ਪੰਜਾਬ ਸਰਕਾਰ ਲਗਾਤਾਰ ਕਰ ਰਹੀ ਹੈ, ਪਰ ਇਹ ਵਾਅਦੇ ਕਦੋਂ, ਕਿੱਦਾਂ, ਕਿਵੇਂ ਪੂਰੇ ਹੋਣਗੇ, ਇਹ ਫਿਲਹਾਲ ਆਉਣ ਵਾਲਾ ਸਮਾਂ ਹੀ ਇੱਥੇ ਤੈਅ ਕਰ ਪਾਏਗਾ। ਇੱਥੇ ਸਾਡੇ ਨਾਲ ਕਾਲਰ ਵੀ ਜੁੜ ਚੁੱਕੇ ਨੇ, ਆਪਾਂ ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਹੈ ਇਸ ਵਿਸ਼ੇ ਤੇ ਉਹ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ Aone Punjabi ਟੀਵੀ ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ ਸਰ, ਅੱਜ ਦਾ ਆਪਣਾ ਜੋ ਵਿਸ਼ਾ ਹੈ ਉਹ ਵਿਸ਼ਾ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਲੈ ਕੇ ਹੈ, ਤੇ ਇੱਥੇ ਕਿਸਾਨਾਂ ਨੂੰ ਲੈ ਕੇ C M Maan ਦੇ ਵੱਲੋਂ ਵੱਡੇ ਜਿਹੜੇ ਦਿਸ਼ਾ ਨਿਰਦੇਸ਼ ਨੇ ਉਹ ਦਿੱਤੇ ਗਏ ਨੇ, ਤੇ ਜਿਨ੍ਹਾਂ ਦੇ ਵਿੱਚ ਕਿਹਾ ਗਿਆ ਹੈ ਕਿ ਕਿਤੇ ਨਾ ਕਿਤੇ ਪੰਜਾਬ 'ਚ ਦੇਖੋ ਪਾਣੀ ਦੀ ਸਮੱਸਿਆ ਦੇ ਨਾਲ ਵੀ ਲੋਕ ਜੂਝ ਰਹੇ ਨੇ, ਪਾਣੀ ਦਾ ਸਤਰ ਵੀ ਨੀਵਾਂ ਹੁੰਦਾ ਜਾ ਰਿਹਾ ਹੈ। ਦੂਜੇ ਪਾਸੇ ਝੋਨੇ ਦੀ ਜਿਹੜੀ ਫਸਲ ਹੈ ਉਹ ਜ਼ਿਆਦਾ ਪਾਣੀ ਦੀ ਮੰਗ ਕਰਦੀ ਹੈ। ਤਾਂ ਇੱਥੇ ਇਹਨਾਂ ਸਾਰੀਆਂ ਸਥਿਤੀਆਂ ਨੂੰ ਦੇਖਦੇ ਹੋਏ ਆਪਣੇ ਸੀਐਮ ਭਗਵੰਤ ਮਾਨ ਦੇ ਵੱਲੋਂ ਇੱਥੇ ਕਿਤੇ ਨਾ ਕਿਤੇ ਕਿਸਾਨਾਂ ਨੂੰ ਰਕਬਾ ਜਿਹੜਾ ਘਟਾਉਣ ਦੀ ਗੱਲ ਕਹੀ ਗਈ ਹੈ ਕਿ ਰਕਬਾ ਤੁਸੀਂ ਘਟਾਓ, ਇੱਥੇ ਝੋਨੇ ਦੀ ਜਿਹੜੀ ਫਸਲ ਹੈ ਉਸਦੀ ਬਦਲਵੀਂ ਜਿਹੜੀ ਫਸਲ ਹੈ ਉਹ ਲਗਾ ਸਕਦੇ ਹੋ। ਤੇ ਇੱਥੇ ਕਿਤੇ ਨਾ ਕਿਤੇ ਉਹਨਾਂ ਨੂੰ ਸਤਾਰਾਂ ਹਜ਼ਾਰ ਪੰਜ ਸੌ ਦੀ ਜਿਹੜੀ ਐਮ ਐਸ ਪੀ ਕਹਿ ਸਕਦੇ ਆ ਜਾਂ ਫਿਰ ਰਾਸ਼ੀ ਕਹਿ ਸਕਦੇ ਆ, ਇਹ ਦਿੱਤੀ ਜਾਏਗੀ। ਇਹ ਰਾਸ਼ੀ ਜਿਹੜੀ ਹੈ ਇਹ ਦੋ ਕਿਸ਼ਤਾਂ ਦੇ ਵਿੱਚ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਏਗੀ। ਕੀ ਲੱਗਦਾ ਹੈ ਕਿ ਇੱਥੇ ਜਿਹੜਾ ਦਾਅਵਾ ਕੀਤਾ ਗਿਆ ਹੈ ਆਉਣ ਵਾਲੇ ਸਮੇਂ 'ਚ ਕਿਸ ਤਰੀਕੇ ਦੇ ਨਾਲ ਇੱਥੇ ਕੰਮ ਦੇਖਣ ਨੂੰ ਮਿਲੇਗਾ?
ਦੇਖੋ ਮੈਡਮ, ਪਾਣੀ ਨੀਚੇ ਜਾ ਰਿਹਾ ਹੈ।
ਹੂੰ।
ਅੱਜ ਲੋਕ ਝੋਨਾ ਕਿਉਂ ਜ਼ਿਆਦਾ ਲਾ ਰਹੇ ਹੈ ਜੀ?
ਹਾਂਜੀ।
ਇਹਨਾਂ ਦਾ ਇਹਨਾਂ ਦੀ ਜ਼ਿੰਮੇਵਾਰੀ ਹੈ, ਇਹ ਵੀ ਸਰਕਾਰ ਦੀ ਹੈ ਜੀ।
ਹੂੰ।
ਇਸ ਦੀ ਜ਼ਿੰਮੇਵਾਰ ਸਰਕਾਰ ਹੈ ਜੀ।
ਜੀ।
ਜ਼ਿੰਮੇਵਾਰ ਸਰਕਾਰਾਂ ਇਸ ਕਰਕੇ ਆ ਮੈਡਮ ਵੀ ਅਗਰ ਬਾਕੀ ਫਸਲਾਂ ਤੇ ਐਮਐਸਪੀ ਚੱਲਦੀ ਹੁੰਦੀ ਜੀ, ਤਾਂ ਹੋ ਸਕਦਾ ਕਿਸਾਨ ਝੋਨੇ ਵੱਲ ਜ਼ਿਆਦਾ ਨਾ ਵੱਧਦਾ ਜੀ।
ਹੂੰ। ਬਿਲਕੁਲ।
ਜਦੋਂ ਕਿਸਾਨ ਨੂੰ ਦੇਖਿਆ ਵੀ ਇੱਕ ਕਣਕ ਔਰ ਧਾਨ ਝੋਨੇ ਤੇ ਹੀ ਸਾਨੂੰ ਜਿਹੜੀ ਐਮਐਸਪੀ ਮਿਲਦੀ ਹੈ, ਬਾਕੀ ਫਸਲਾਂ ਜਿਹੜੀਆਂ ਤੇਈ ਚੌਵੀ ਫਸਲਾਂ ਦੀ ਅਸੀਂ ਗੱਲ ਕਰਦੇ ਹਾਂ ਜਾਂ ਵਿੱਚ ਸਬਜ਼ੀਆਂ ਦੀ ਗੱਲ ਕਰਦੇ ਆ ਮੈਡਮ, ਤਦ ਲੋਕਾਂ ਨੇ ਜਾ ਕੇ ਕਿਤੇ ਨਾ ਕਿਤੇ ਇਹ ਚੀਜ਼ਾਂ ਬੀਜਣ ਬੀਜਣੀਆਂ ਬੰਦ ਕੀਤੀਆਂ ਜੀ।
ਹੂੰ। ਜੀ। ਹੂੰ।
ਦੇਖੋ, ਅਗਰ ਕਿਸੇ ਨੂੰ ਮੁੱਲ ਸਹੀ ਮਿਲਦਾ ਹੋਊਗਾ, ਉਹਦਾ ਮਿਹਨਤਾਨਾ ਸਹੀ ਮਿਲਦਾ ਹੋਊਗਾ, ਉਹ ਰਸਤਾ ਕਿਉਂ ਛੱਡੂਗਾ ਜੀ ਫਿਰ?
ਬਿਲਕੁਲ। ਹੂੰ। ਬਿਲਕੁਲ ਜੀ, ਬਿਲਕੁਲ। ਤੇ ਇੱਥੇ ਦੇਖੋ ਕਿਤੇ ਨਾ ਕਿਤੇ ਦਾਅਵੇ ਤਾਂ ਬਹੁਤ ਵੱਡੇ ਕਰ ਲਏ ਗਏ ਨੇ, ਪਰ ਇੱਥੇ ਜਿੱਦਾਂ ਕਿ ਆਪਾਂ ਜੇਕਰ ਲੋਕਾਂ ਦੀ ਗੱਲ ਕਰਦੇ ਆ ਤਾਂ ਇੱਥੇ ਕਿਸੇ ਨੇ ਆਪਾਂ ਨੂੰ ਜਿਹੜਾ ਕਮੈਂਟ ਵੀ ਹੈ, ਲੋਕਾਂ ਦੇ ਜਿੱਦਾਂ ਕਿ ਆਪਣੇ ਕੋਲ ਮੈਸੇਜ ਵੀ ਆਉਂਦੇ ਨੇ, ਬਹੁਤ ਸਾਰੇ ਲੋਕਾਂ ਦੀ ਰਾਏ ਵੀ ਆਪਣੇ ਕੋਲ ਆਉਂਦੀ ਹੈ, ਤਾਂ ਉਹਨਾਂ ਲੋਕਾਂ ਦੇ ਜਿਹੜੇ ਸਵਾਲ ਮੈਂ ਇੱਥੇ ਦੱਸਣਾ ਚਾਹੁੰਦੀ ਹਾਂ ਤੁਹਾਨੂੰ ਵੀ ਕਿ ਇੱਥੇ ਕਿਸੇ ਨੇ ਲਿਖਿਆ ਹੋਇਆ ਕਿ ਦਾਅਵੇ ਤਾਂ ਬਹੁਤ ਹੁੰਦੇ ਨੇ, ਵਾਅਦੇ ਵੀ ਬਹੁਤ ਹੁੰਦੇ ਨੇ, ਪਰ ਜੇਕਰ ਗੱਲ ਕਰਦੇ ਹਾਂ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਇਆ ਦੇਣ ਦੀ ਜਾਂ ਫਿਰ ਕਿਸਾਨਾਂ ਦੇ ਲਈ ਜਿਹੜੀ ਇਹ ਰਾਸ਼ੀ ਕਿਤੇ ਨਾ ਕਿਤੇ ਭਗਵੰਤ ਮਾਨ ਦੇ ਵੱਲੋਂ ਐਲਾਨੀ ਗਈ ਹੈ, ਕਿ ਇੱਥੇ ਇਹ ਮਿਲੇਗੀ ਜਾਂ ਨਹੀਂ ਮਿਲੇਗੀ ਇਸ ਦੀ ਕੋਈ ਗਾਰੰਟੀ ਨਹੀਂ, ਯਾਨੀ ਕਿ ਸਰਕਾਰ ਦੇ ਇਹਨਾਂ ਕਥਨਾਂ ਦੀ ਕੋਈ ਗਾਰੰਟੀ ਨਹੀਂ, ਸਾਫ਼ ਤੌਰ ਤੇ ਇਹਨਾਂ ਨੇ ਲਿਖਿਆ ਹੈ। ਕੀ ਲੱਗਦਾ ਹੈ ਕਿ ਇੱਥੇ ਦੇਖੋ ਲੋਕਾਂ ਦੀ ਜਿਹੜੀ ਰਾਏ ਹੈ ਉਹ ਆਪਣੇ ਤੱਕ ਪਹੁੰਚਦੀ ਹੈ? ਸੰਜੀਵ ਜੀ, ਇਸ ਵਿਸ਼ੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਮੈਡਮ, ਜੇ ਹਜ਼ਾਰ ਰੁਪਏ ਦੀ ਗੱਲ ਕਰਦੇ ਹਾਂ ਜੀ, ਤਾਂ ਅੱਧ ਤੋਂ ਵੱਧ ਜ਼ਿਆਦਾ ਟਾਈਮ ਜਿਹੜਾ ਉਹ ਸਰਕਾਰ ਦਾ ਨਿਕਲ ਚੁੱਕਿਆ ਜੀ।
ਹੂੰ। ਜੀ।
ਦੇਖੋ, ਇਹਨਾਂ ਚੀਜ਼ਾਂ ਚੀਜ਼ਾਂ ਨੂੰ ਕਿਉਂ ਕੀਤਾ ਗਿਆ ਜਾਂ ਇਹ ਚੀਜ਼ਾਂ ਕਿਉਂ ਲਿਆਂਦੀਆਂ ਗਈਆਂ?
ਹੂੰ।
ਕਿਸੇ ਨੇ ਤਾਂ ਮੰਗਿਆ ਨਹੀਂ ਸੀ ਵੀ ਹਜ਼ਾਰ ਰੁਪਇਆ ਸਾਨੂੰ ਦਿਓ, ਕਿਸੇ ਨੇ ਤਾਂ ਕਿਹਾ ਨਹੀਂ ਸੀ ਵੀ ਬਿਜਲੀ ਸਾਨੂੰ ਫ੍ਰੀ ਦਿਓ ਜੀ।
ਜੀ। ਹੂੰ। ਜੀ।
ਦੇਖੋ, ਸਰਕਾਰ ਬਣਨ ਤੋਂ ਪਹਿਲਾਂ ਇਹ ਪਾਰਟੀ ਨੇ ਜਾਂ ਹੋਰ ਵੀ ਕੋਈ ਪਾਰਟੀਆਂ ਵਾਅਦੇ ਕਰਦੀ ਹੈ, ਮੈਨੀਫੈਸਟੋ 'ਚ ਲਿਖਦੀਆਂ, ਜਦੋਂ ਸਰਕਾਰਾਂ ਬਣ ਜਾਂਦੀਆਂ ਫਿਰ ਉਹ ਉਹਨੂੰ ਪੂਰਾ ਕਰਨਾ ਚਾਹੀਦਾ, ਨਾ ਕਿ ਉਹਨੂੰ ਇੱਕ ਲਾਰਿਆਂ 'ਚ ਜਾਂ ਇੱਕ ਦਾਅਵਿਆਂ 'ਚ ਰੱਖਿਆ ਜਾਵੇ ਜੀ।
ਹੂੰ।
ਦੇਖੋ, ਗਰਾਊਂਡ ਜ਼ੀਰੋ ਤੇ ਜਾ ਕੇ ਦੇਖਦੇ ਹਾਂ ਜੀ, ਆਪਾਂ ਹਮੇਸ਼ਾ ਹੀ ਗੱਲ ਕਰਦੇ ਹੁੰਦੇ ਹਾਂ ਵੀ ਸਾਨੂੰ ਜਿਹੜੇ ਸਰਕਾਰਾਂ ਦੇ ਕੰਮ ਹੈ ਉਹ ਇੱਕ ਜ਼ੀਰੋ ਦਿਖਦੇ ਆ ਜੀ। ਚਾਹੇ ਇਹ ਸਰਕਾਰ ਦੀ ਗੱਲ ਕਰ ਲਓ, ਚਾਹੇ ਪਿਛਲੀ ਸਰਕਾਰਾਂ ਦੀ ਗੱਲ ਕਰ ਲਓ, ਜੇ ਅਸੀਂ ਔਨ ਰਿਕਾਰਡ ਦੇਖੋਗੇ ਜੀ, ਔਨ ਸਿਸਟਮ 'ਚ ਜਾ ਕੇ ਦੇਖੋਗੇ ਜੀ, ਤਾਂ ਵੱਡੇ ਵੱਡੇ ਇਹਨਾਂ ਦੇ ਦਾਅਵੇ ਕੀਤੇ ਹੋਏ ਨੇ, ਵੱਡੇ ਵੱਡੇ ਇਹਨਾਂ ਦੇ ਰਜਿਸਟਰ ਕਾਲੇ ਕੀਤੇ ਹੋਏ ਹੁੰਦੇ ਆ।
ਹੂੰ। ਹੂੰ।
ਲੇਕਿਨ ਉਹਨਾਂ ਚੀਜ਼ਾਂ ਨੂੰ ਅਗਰ ਪ੍ਰੈਕਟੀਕਲੀ ਕੀਤਾ ਜਾਵੇ ਜਾਂ ਉਹਨਾਂ ਨੂੰ ਕਾਗਜ਼ਾਂ 'ਚ ਘੱਟ ਦਿਖਾਇਆ ਜਾਵੇ, ਲੋਕਾਂ 'ਚ ਜ਼ਿਆਦਾ ਕੀਤਾ ਜਾਵੇ, ਫਿਰ ਅਸੀਂ ਕਹਿ ਸਕਦੇ ਹਾਂ ਵੀ ਜਿਹੜੀ ਸਰਕਾਰ ਉਹ ਸਿਸਟਮ 'ਚ ਚੱਲ ਰਹੀ ਹੈ।
ਜੀ। ਬਿਲਕੁਲ ਜੀ, ਬਿਲਕੁਲ। ਦੇਖੋ ਇੱਥੇ ਜੇਕਰ ਆਪਾਂ ਦੂਜੇ ਰਾਏ ਦੀ ਗੱਲ ਕਰਦੇ ਜਿਹੜੀ ਲੋਕਾਂ ਨੇ ਆਪਾਂ ਨੂੰ ਮੈਸੇਜ ਕੀਤੇ ਹੋਏ ਨੇ, ਇੱਥੇ ਦੂਸਰੇ ਨੰਬਰ ਤੇ ਕਿਸੇ ਗੁਰਪ੍ਰੀਤ ਕੌਰ ਦਾ ਜਿਹੜਾ ਮੈਸੇਜ ਹੈ, ਇਹਨਾਂ ਨੇ ਲਿਖਿਆ ਹੈ ਕਿ ਇੱਥੇ ਜਿਹੜੀ ਆਟਾ ਦਾਲ ਸਕੀਮ ਹੈ ਉਹ ਵੀ ਭਗਵੰਤ ਮਾਨ ਦੀ ਫੇਲ ਹੁੰਦੀ ਨਜ਼ਰ ਆਈ ਹੈ ਤੇ ਹੋਰ ਜਿਹੜੇ ਵਾਅਦੇ ਨੇ ਉਹ ਵੀ ਕਿਤੇ ਨਾ ਕਿਤੇ ਪਿੱਛੇ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਉਹ ਰਹਿ ਚੁੱਕੀ ਹੈ। ਕੀ ਕਹਿਣਾ ਚਾਹੋਗੇ ਸੰਜੀਵ ਜੀ? ਦੇਖੋ, ਲੋਕ ਜਿੱਦਾਂ ਦੀ ਆਪਾਂ ਨੂੰ ਆਪਣੀ ਰਾਏ ਵੀ ਸਾਂਝੀ ਕਰਦੇ ਨੇ ਤਾਂ ਬਹੁਤ ਸਾਰੀਆਂ ਗੱਲਾਂ ਲੋਕਾਂ ਨੇ ਇੱਥੇ ਕਹੀਆਂ ਨੇ ਕਿ ਆਟਾ ਦਾਲ ਸਕੀਮ ਜੋ ਚਲਾਈ ਸੀ ਉਹ ਵੀ ਫੇਲ ਹੁੰਦੀ ਹੁਣ ਨਜ਼ਰ ਆ ਰਹੀ ਹੈ।
ਦੇਖੋ ਮੈਡਮ, ਸਾਨੂੰ ਕਿਉਂ ਫ੍ਰੀ ਤੇ ਲਾਉਣੀਆਂ ਸਰਕਾਰਾਂ, ਜਾਂ ਸਾਨੂੰ ਕਿਉਂ ਏਦਾਂ ਸੋਚਣ ਦੇ ਮਜਬੂਰ ਕਰਦੇ ਆ ਵੀ ਸਾਨੂੰ ਪੈਸਾ ਨਾ ਖਰਚਣਾ ਪਵੇ, ਫ੍ਰੀ ਸਾਨੂੰ ਚੀਜ਼ ਮਿਲ ਜਾਵੇ ਜੀ।
ਹੂੰ ਜੀ।
ਦੇਖੋ, ਅਸੀਂ ਤਾਂ ਹਮੇਸ਼ਾ ਹੀ ਇਹੀ ਮੰਗ ਕੀਤੀ ਹੈ ਵੀ ਮਹਿੰਗਾਈ ਘਟਾਓ, ਰੁਜ਼ਗਾਰ ਦਿਓ।
ਹੂੰ
ਅਗਰ ਤੁਸੀਂ ਫ੍ਰੀ ਲੈਣਾ ਪਸੰਦ ਕਰਦੇ ਆ ਜਾਂ ਲੋਕ ਫ੍ਰੀ ਲੈਣਾ ਗਿੱਝ ਜਾਣਗੇ, ਆਦਤ ਪਾ ਲੈਣਗੇ ਜੀ, ਜਦੋਂ ਕੋਈ ਦੂਜੀ ਸਰਕਾਰ ਆਊਗੀ ਫਿਰ ਉਹੀ ਚੀਜ਼ ਤੁਹਾਨੂੰ ਖਰੀਦ ਕੇ ਲੈਣੀ ਪਊਗੀ, ਮਹਿੰਗੀ ਖਰੀਦਣੀ ਪਊਗੀ।
ਹੂੰ ਜੀ। ਹੂੰ
ਇਹਦੇ ਨਾਲੋਂ ਬਿਹਤਰ ਤਾਂ ਇਹੀ ਵੀ ਫ੍ਰੀ ਨੂੰ ਛੱਡ ਕੇ, ਫ੍ਰੀ ਦੇ ਚੀਜ਼ਾਂ ਨੂੰ ਛੱਡ ਕੇ ਤੁਸੀਂ ਮਹਿੰਗਾਈ ਘਟਾਉਣ ਦੀ ਗੱਲ ਕਰੋ, ਤੁਸੀਂ ਰੁਜ਼ਗਾਰ ਲੈਣ ਦੀ ਗੱਲ ਕਰੋ। ਤੁਸੀਂ ਜੇ ਅਸੀਂ ਅੱਜ ਹਜ਼ਾਰ ਰੁਪਏ ਦੀ ਵੀ ਗੱਲ ਕਰਦੇ ਹਾਂ ਵੀ ਬੀਬੀਆਂ ਭੈਣਾਂ ਨਾਲ ਵਾਅਦਾ ਕੀਤਾ, ਠੀਕ ਹੈ, ਸਰਕਾਰ ਨੂੰ ਦੇਣਾ ਚਾਹੀਦਾ, ਲੇਕਿਨ ਉਹਦੇ ਬਦਲੇ ਵੀ ਅਗਰ ਹਜ਼ਾਰ ਰੁਪਈਆ ਨਹੀਂ ਦੇ ਸਕਦੇ ਤਾਂ ਬੀਬੀਆਂ ਭੈਣਾਂ ਨੂੰ ਕੋਈ ਘਰ ਬੈਠੇ ਪਾਰਟ ਟਾਈਮ ਕੰਮ ਦੇ ਸਕਦੇ ਆ ਜੀ।
ਜੀ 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 ਰੁਜ਼ਗਾਰ ਦੇ ਸਕਦੇ ਨੇ। ਦੇਖੋ, ਸਭ ਤੋਂ ਵੱਡੀ ਗੱਲ ਤਾਂ ਰੁਜ਼ਗਾਰ ਦੀ ਹੁੰਦੀ ਹੈ। ਇੱਥੇ ਰਾਸ਼ਨ ਦੀ ਕੋਈ ਮੰਗ ਨਹੀਂ ਕਰਦਾ, ਇੱਥੇ ਪੈਸਿਆਂ ਦੀ ਜਿਹੜੀ ਹੈ ਕੋਈ ਮੰਗ ਨਹੀਂ ਕਰਦਾ, ਪਰ ਹਾਂ ਜੇਕਰ ਰੁਜ਼ਗਾਰ ਦੀ ਗੱਲ ਕੀਤੀ ਜਾਵੇ ਤਾਂ ਜੇਕਰ ਰੁਜ਼ਗਾਰ ਦਿੱਤੇ ਜਾਣ ਤਾਂ ਇਹ ਸਾਰੀਆਂ ਚੀਜ਼ਾਂ ਦੇਣ ਦੀ ਜ਼ਰੂਰਤ ਹੀ ਨਹੀਂ ਹੈ। ਜਿਹੜਾ ਕਿਰਾਇਆ ਮਹਿਲਾਵਾਂ ਨੂੰ ਅਜੇ ਤੱਕ ਬੱਸਾਂ ਦੇ ਵਿੱਚ ਫ੍ਰੀ ਸਫ਼ਰ ਹੈ, ਇਸ ਦੀ ਵੀ ਸ਼ਾਇਦ ਫਿਰ ਜ਼ਰੂਰਤ ਨਾ ਪੈਂਦੀ ਜੇਕਰ ਹਰ ਮਹਿਲਾ ਨੂੰ ਘਰ ਬੈਠ ਕੇ ਕੋਈ ਨਾ ਕੋਈ ਅਜਿਹਾ ਰੁਜ਼ਗਾਰ ਦਿੱਤਾ ਜਾਵੇ ਕਿ ਉਹ ਆਪਣਾ ਘਰ ਦਾ ਵੀ ਕੰਮ ਕਾਜ ਜਿਹੜਾ ਹੈ ਨਾਲ ਨਾਲ ਦੇਖ ਸਕਦੀਆਂ ਨੇ ਤੇ ਨਾਲ ਨਾਲ ਜਿਹੜਾ ਆਪਣਾ ਰੁਜ਼ਗਾਰ ਵੀ ਚਲਾ ਸਕਦੀਆਂ ਨੇ।
ਦੇਖੋ ਮੈਡਮ, ਫ੍ਰੀ ਤੋਂ ਬਚਣਾ ਚਾਹੀਦਾ।
ਜੀ।
ਫ੍ਰੀ ਦੀ ਇੱਕ ਆਦਤ ਪਾ ਲੈਣੀ ਜਾਂ ਫ੍ਰੀ ਚੀਜ਼ ਨੂੰ ਲੈਣਾ ਗਿੱਝ ਜਾਣਾ, ਉਹ ਕਿਤੇ ਨਾ ਕਿਤੇ ਸਾਡੇ ਵਾਸਤੇ ਨੁਕਸਾਨਦਾਇਕ ਹੁੰਦਾ ਹੈ ਜੀ।
ਹੂੰ
ਇਸ ਤਰ੍ਹਾਂ ਕਹਿੰਦੇ ਹਾਂ, ਦੇਖੋ ਇਸ ਹਿਸਾਬ ਨਾਲ ਸਿਸਟਮ ਚੱਲਣਾ ਚਾਹੀਦਾ ਹੈ ਵੀ ਮਹਿੰਗਾਈ ਵੀ ਘੱਟ ਹੋਵੇ, ਲੋਕਾਂ ਨੂੰ ਰੁਜ਼ਗਾਰ ਵੀ ਮਿਲੇ, ਸਰਕਾਰਾਂ ਤੇ ਵੀ ਵਜਨ ਨਾ ਰਹੇ।
ਬਿਲਕੁਲ। ਹੂੰ
ਮੰਨ ਲਓ ਕੋਈ ਚੀਜ਼ ਸਰਕਾਰ ਫ੍ਰੀ ਕਰਦੀ ਹੈ ਜੀ, ਠੀਕ ਹੈ, ਸਰਕਾਰ ਨੇ ਸਾਡੇ ਵਾਸਤੇ ਤਾਂ ਫ੍ਰੀ ਕਰਤੀ, ਲੇਕਿਨ ਸਰਕਾਰ ਕੋਲ ਤਾਂ ਉਹ ਪੈਸੇ ਦੀ ਆ ਰਹੀ ਹੈ, ਸਰਕਾਰ ਦਾ ਤਾਂ ਉਹ ਪੈਸਾ ਲੱਗ ਰਿਹਾ ਹੈ ਜੀ, ਲੇਕਿਨ ਸਰਕਾਰ ਦੇ ਜਿਹੜਾ ਖਜ਼ਾਨੇ ਤੇ ਵਜਨ ਵੱਧ ਰਿਹਾ ਹੈ।
ਜੀ। ਹੂੰ
ਅਗਰ ਸਸਤੀ ਚੀਜ਼ ਦਓਗੇ ਤੁਸੀਂ, ਮਹਿੰਗਾਈ ਘਟਾਓਗੇ ਤਾਂ ਉਹ ਸਰਕਾਰ ਤੇ ਵਜਨ ਨਹੀਂ ਪਊਗਾ, ਚਾਰ ਲੋਕ ਵੀ ਕਿਤੇ ਨਾ ਕਿਤੇ ਖੁਸ਼ ਰਹਿਣਗੇ ਜੀ।
ਹੂੰ ਜੀ। ਬਿਲਕੁਲ ਜੀ, ਬਿਲਕੁਲ ਸੰਜੀਵ ਜੀ। ਦੇਖੋ, ਹਾਲਾਂਕਿ ਇਹ ਤਾਂ ਬਿਲਕੁਲ ਸਹੀ ਜਿਹੜੀ ਤੁਸੀਂ ਇਨਫੋਰਮੇਸ਼ਨ ਵੀ ਲਗਾਤਾਰ ਜਿਹੜੀ ਸਾਂਝੀ ਕਰਦੇ ਹੋ ਅਕਸਰ ਹੀ, ਪਰ ਇੱਥੇ ਕੀ ਕਹਿਣਾ ਚਾਹੋਗੇ ਸੰਜੀਵ ਜੀ, ਜੇਕਰ ਆਪਾਂ ਕਿਸਾਨਾਂ ਦੀ ਵੀ ਗੱਲ ਲਗਾ ਕੇ ਚੱਲੀਏ ਤਾਂ ਅੱਜ ਜਿਹੜੇ ਆਪਣੇ ਕਿਸਾਨ ਨੇ ਉਹ ਐਮਐਸਪੀ ਦੀ ਜਿਹੜੀ ਗਾਰੰਟੀ ਹੈ ਉਸਦੇ ਲਈ ਕਿਤੇ ਨਾ ਕਿਤੇ ਧਰਨਿਆਂ ਦੇ ਉੱਤੇ ਹਲੇ ਵੀ ਜਿਹੜੇ ਬੈਠੇ ਹੋਏ ਨੇ, ਤਾਂ ਜੇਕਰ ਇੱਥੇ ਸੂਬਾ ਸਰਕਾਰਾਂ ਦੀ ਆਪਾਂ ਜ਼ਿੰਮੇਵਾਰੀਆਂ ਗਿਣਾਈਏ ਤਾਂ ਕੀ ਲੱਗਦਾ ਹੈ ਕਿ ਜਦੋਂ ਇਹ ਧਰਨੇ ਲੱਗੇ ਸੀ ਕਿਸਾਨਾਂ ਦੇ ਐਮਐਸਪੀ ਦੀ ਗਾਰੰਟੀ ਤੇ, ਜੇਕਰ ਸੂਬਾ ਸਰਕਾਰਾਂ ਜਿਹੜੀਆਂ ਨੇ, ਜਿੱਦਾਂ ਕਿ ਭਗਵੰਤ ਮਾਨ ਦੀ ਸਰਕਾਰ, ਜੋ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ, ਜੇਕਰ ਇਹ ਸਾਰੀਆਂ ਹੀ ਸਰਕਾਰਾਂ, ਜਿੱਦਾਂ ਕਿ ਹਰਿਆਣਾ ਸੂਬਾ ਦੀ ਹੋ ਗਈ, ਪੰਜਾਬ ਸੂਬਾ ਦੀ ਹੋ ਗਈ, ਇਹ ਕੇਂਦਰ ਸਰਕਾਰ ਨੂੰ ਜਾ ਕੇ ਅਪੀਲ ਕਰਦੀਆਂ ਜਾਂ ਕੋਈ ਇੱਦਾਂ ਦੀ ਮੀਟਿੰਗਾਂ ਰੱਖਦੀਆਂ, ਤਾਂ ਕੀ ਲੱਗਦਾ ਹੈ ਕਿ ਅਜਿਹੇ ਜਿਹੜੇ ਧਰਨੇ ਲੋਕਾਂ ਨੂੰ ਲਗਾਉਣੇ ਪੈਂਦੇ ਨੇ, ਇਹਨਾਂ ਦੇ ਵਿੱਚ ਕਿਤੇ ਨਾ ਕਿਤੇ ਫਰਕ ਪੈ ਜਾਣਾ ਸੀ, ਬਹੁਤ ਜ਼ਿਆਦਾ ਇਹ ਮਸਲੇ ਹੱਲ ਹੋ ਸਕਦੇ ਸੀ?
ਪਹਿਲੀ ਗੱਲ ਹੈ ਮੈਡਮ, ਇੱਕ ਪੰਜਾਬ ਤੋਂ ਇਲਾਵਾ ਇਹਨਾਂ ਚੀਜ਼ਾਂ ਤੇ ਕੋਈ ਬੋਲ ਨਹੀਂ ਜੀ ਰਿਹਾ।
ਜੀ।
ਚਾਹੇ ਉਹ ਕਿਸਾਨ ਦੀ ਗੱਲ ਕਰ ਲਓ, ਚਾਹੇ ਆਮ ਇਨਸਾਨ ਦੀ ਗੱਲ ਕਰ ਲਓ ਜੀ।
ਹੂੰ
ਅਸੀਂ ਤਾਂ ਕਹਿੰਦੇ ਇਹਨਾਂ ਚੀਜ਼ਾਂ ਤੇ ਜੇ ਐਮਐਸਪੀ ਦੀ ਗੱਲ ਕਰਦੇ ਆ ਜਾਂ ਕਾਲੇ ਕਾਨੂੰਨ ਰੱਦ ਕਰਾਉਣ ਦੀ ਗੱਲ ਕਰਦੇ ਆ, ਇਹ ਤਾਂ ਇਕੱਲੇ ਪੰਜਾਬ ਦਾ ਇਹ ਮਸਲਾ ਥੋੜ੍ਹੀ ਹੈ, ਇਹ ਤਾਂ ਪੂਰੇ ਹਿੰਦੁਸਤਾਨ ਦਾ ਮਸਲਾ ਹੈ ਜੀ।
ਹਾਂਜੀ। ਹੂੰ
ਇਸੇ ਚੀਜ਼ ਦਾ ਜਿਹੜੀ ਸੈਂਟਰ ਸਰਕਾਰ ਆ ਉਹ ਫਾਇਦਾ ਲੈ ਰਹੀ ਆ। ਅਗਰ ਸਾਰੇ ਇਕਜੁੱਟ ਹੋ ਗਏ, ਸਾਰੇ ਸੂਬੇ ਇਕਜੁੱਟ ਹੋ ਕੇ ਇਸ ਚੀਜ਼ ਤੇ ਗੱਲ ਕਰਨ, ਤਾਂ ਅਸੀਂ ਗਾਰੰਟੀ ਦਿੰਦੇ ਵੀ ਦੂਜੇ ਦਿਨ ਜਿਹੜੀ ਸੈਂਟਰ ਸਰਕਾਰ ਆ ਗੋਡਿਆਂ ਦੇ ਬਲ ਆ ਸਕਦੀ ਹੈ ਜੀ।
ਬਿਲਕੁਲ ਜੀ, ਬਿਲਕੁਲ। ਉਹੀ ਗੱਲ ਹੈ ਕਿ ਦੇਖੋ, ਹਾਲਾਂਕਿ ਹੁਣ ਇਹ ਜਿਹੜਾ ਨਵਾਂ ਐਲਾਨ ਤਾਂ ਸੀਐਮ ਭਗਵੰਤ ਮਾਨ ਦੇ ਵੱਲੋਂ ਕਰ ਦਿੱਤਾ ਗਿਆ ਹੈ ਕਿ ਇੱਥੇ ਜਿਹੜੀ ਬਦਲਵੀਂ ਫਸਲ ਹੈ ਕਿਸਾਨਾਂ ਨੂੰ ਉਹ ਲਗਾਉਣ ਦੀ ਅਪੀਲ ਕੀਤੀ ਗਈ ਹੈ ਉਹਨਾਂ ਵੱਲੋਂ, ਝੋਨੇ ਦੇ ਝੋਨੇ ਹੇਠਾਂ ਦਾ ਜਿਹੜਾ ਰਕਬਾ ਹੈ ਉਹ ਘਟਾਉਣ ਦੀ ਇੱਥੇ ਜਿਹੜੀ ਕਿਤੇ ਨਾ ਕਿਤੇ ਗੱਲ ਕਹੀ ਗਈ ਹੈ। ਪ੍ਰਤੀ ਹੈਕਟੇਅਰ ਸਤਾਰਾਂ ਹਜ਼ਾਰ ਪੰਜ ਸੌ ਰੁਪਇਆ ਜਿਹੜਾ ਹੈ ਦੋ ਕਿਸ਼ਤਾਂ ਦੇ ਵਿੱਚ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਆ ਜਾਵੇਗਾ, ਇਹ ਗੱਲਾਂ ਵੀ ਕਹੀਆਂ ਨੇ। ਪਰ ਇਹ ਜਿਹੜਾ ਸਿਸਟਮ ਹੈ ਹੁਣ ਇਸ ਨੂੰ ਕਿਸ ਤਰੀਕੇ ਦੇ ਨਾਲ ਚਲਾਉਂਦੀ ਹੈ ਸਰਕਾਰ, ਇਹ ਤਾਂ ਫਿਲਹਾਲ ਅੱਗੇ ਦੀ ਗੱਲ ਹੈ। ਤੇ ਦੂਸਰੀ ਗੱਲ, ਇੱਥੇ ਸਾਰਾ ਜਿਹੜਾ ਕਿਤੇ ਨਾ ਕਿਤੇ ਐਲਾਨ ਕੀਤਾ ਗਿਆ ਹੈ ਉਹ ਇਸ ਬੇਸ ਤੇ ਹੈ ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਕਿਤੇ ਨਾ ਕਿਤੇ ਪਾਣੀ ਦੀ ਕਮੀ ਨੂੰ ਲੈ ਕੇ ਬਹੁਤ ਜਿਹੜੇ ਇਲਾਕੇ ਨੇ ਉਹ ਜੂਝ ਰਹੇ ਨੇ, ਬਹੁਤ ਜਿਹੜਾ ਪਾਣੀ ਦਾ ਸਤਰ ਹੈ ਇਹ ਡੂੰਘਾ ਹੋ ਚੁੱਕਿਆ ਹੈ, ਜੋ ਕਿ ਇਹ ਵੀ ਇੱਕ ਦਿੱਕਤ ਆਪਾਂ ਕਹਿ ਸਕਦੇ ਹਾਂ ਪੰਜਾਬ ਦੇ ਵਿੱਚ ਅਜੇ ਤੱਕ ਬਣੀ ਹੋਈ ਹੈ।
ਮੈਡਮ, ਜੇ ਸਾਡੀ ਮੋਰਿੰਡੇ ਬੈਲਟ ਦੀ ਗੱਲ ਕਰੋਗੇ ਤਾਂ ਤੁਸੀਂ ਸੱਤ ਸੌ ਅੱਠ ਸੌ ਫੁੱਟ ਥੱਲੇ ਪਾਣੀ ਚਲੇ ਗਿਆ ਜੀ।
ਹੂੰ ਜੀ।
ਹੋਰ ਥੱਲੇ ਪਾਣੀ ਨੇ ਥੱਲੇ ਹੀ ਜਾਣਾ, ਉੱਪਰ ਤਾਂ ਆਉਣਾ ਨਹੀਂ। ਦੇਖੋ ਹੁਣ ਜੇ ਬਾਰਿਸ਼ਾਂ ਦੀ ਗੱਲ ਵੀ ਕਰੀਏ ਤਾਂ ਬਾਰਿਸ਼ਾਂ ਵੀ ਕਿਹੜੇ ਹਿਸਾਬ ਨਾਲ ਹੋ ਰਹੀ ਜੀ, ਬਾਰਿਸ਼ ਨਾਲ ਕਿੰਨਾ ਕੁ ਜਿਹੜਾ ਲੈਵਲ ਅਪ ਹੋ ਜਾਂਦਾ, ਜਿੰਨਾ ਕੁ ਅੱਪ ਹੁੰਦਾ ਓਨਾ ਕੁ ਸਾਡਾ ਜਿਹੜਾ ਧਾਨ ਵਾਸਤੇ ਪਾਣੀ ਚੱਲਦਾ, ਜਾਂ ਸਫੈਦੇ ਆ ਜਾਂ ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਅਸੀਂ ਲਾਉਂਦੇ ਹਾਂ ਕਰਦੇ ਹਾਂ, ਉਹਨਾਂ ਵਿੱਚ ਕਿਤੇ ਨਾ ਕਿਤੇ ਪਾਣੀ ਦਾ ਸਤਰ ਡਾਊਨ ਕਰ ਦਿੰਦੀਆਂ ਜੀ ਉਹ ਚੀਜ਼ਾਂ।
ਹੂੰ ਹੂੰ ਜੀ।
ਦੇਖੋ ਸਿਸਟਮ 'ਚ ਸਰਕਾਰ ਨੂੰ ਚਲਾਉਣਾ ਚਾਹੀਦਾ ਵੀ ਸਾਡਾ ਨੁਕਸਾਨ ਵੀ ਨਾ ਹੋਵੇ, ਸਰਕਾਰ ਦਾ ਨੁਕਸਾਨ ਨਾ ਹੋਵੇ, ਲੋਕਾਂ ਦਾ ਨੁਕਸਾਨ ਨਾ ਹੋਵੇ, ਜ਼ਮੀਨ ਦਾ ਨੁਕਸਾਨ ਨਾ ਹੋਵੇ, ਪਾਣੀ ਦਾ ਨੁਕਸਾਨ ਨਾ ਹੋਵੇ।
ਹੂੰ
ਲੇਕਿਨ ਇਹ ਚੀਜ਼ਾਂ ਸੌਖੀਆਂ ਨਹੀਂ ਹੈ ਮੈਡਮ। ਜਦੋਂ ਸਰਕਾਰਾਂ ਏਦਾਂ ਸੋਚਣ ਲੱਗ ਜਾਣਗੀਆਂ ਤਾਂ ਸਾਡਾ ਜਿਹੜਾ ਸੁਧਾਰ, ਸਾਡੇ ਲੋਕਾਂ ਦਾ ਸੁਧਾਰ ਹੋ ਸਕਦਾ ਹੈ।
ਬਿਲਕੁਲ ਜੀ, ਬਿਲਕੁਲ। ਹਾਲਾਂਕਿ ਇੱਥੇ ਲੋਕਾਂ ਦੇ ਸੁਧਾਰ ਦੀਆਂ ਜੇਕਰ ਗੱਲਾਂ ਕੀਤੀਆਂ ਜਾਣ ਤਾਂ ਅੱਜ ਪੰਜਾਬ ਜਿਹੜੇ ਹਾਲਾਤਾਂ ਦੇ ਵਿੱਚ ਹੈ, ਤਾਂ ਇੱਥੇ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਵੀ ਸੁਧਰ ਸਕਦੇ ਨੇ, ਕਿਉਂਕਿ ਦੇਖੋ ਪੰਜਾਬ ਦੇ ਵਿੱਚ ਬਹੁਤ ਸਾਰੇ ਜਿਹੜੇ ਮੁੱਦੇ ਨੇ ਉਹ ਕਿਤੇ ਨਾ ਕਿਤੇ ਅਜੇ ਵੀ ਸਫਰ ਕਰ ਰਹੇ ਨੇ। ਜੇਕਰ ਆਪਾਂ ਕਿਸਾਨਾਂ ਦੀ ਗੱਲ ਕਰਦੇ ਹਾਂ ਤਾਂ ਕਿਸਾਨ ਅੰਦੋਲਨ ਅਜੇ ਵੀ ਜਾਰੀ ਹੈ। ਜੇਕਰ ਆਪਾਂ ਨਸ਼ਿਆਂ ਤੇ ਗੱਲ ਕਰਦੇ ਹਾਂ, ਨਸ਼ਿਆਂ ਦਾ ਮਸਲਾ ਵੀ ਅਜੇ ਤੱਕ ਜਿਹੜਾ ਪੈਂਡਿੰਗ ਪਿਆ ਹੋਇਆ ਹੈ। ਬਹੁਤ ਸਾਰੀਆਂ ਚੀਜ਼ਾਂ ਨੇ ਪੰਜਾਬ ਦੇ ਵਿੱਚ ਗੱਲ ਕਰਨ ਨੂੰ, ਤੇ ਜੇਕਰ ਇੱਥੇ ਆਪਾਂ ਸਰਕਾਰਾਂ ਦੀ ਹੀ ਗੱਲ ਕਰਦੇ ਹਾਂ ਤਾਂ ਸਰਕਾਰਾਂ ਨੂੰ ਇਹਨਾਂ ਮਸਲਿਆਂ ਦੇ ਉੱਤੇ ਜਿਹੜੀ ਗੌਰ ਹੈ ਉਹ ਕਰਨੀ ਚਾਹੀਦੀ। ਆਪਾਂ ਵਾਰ-ਵਾਰ ਆਪਣੇ ਲਾਈਵ ਪ੍ਰੋਗਰਾਮਾਂ ਦੇ ਵਿੱਚ ਵੀ ਇਹਨਾਂ ਗੱਲਾਂ ਨੂੰ ਤਾਂ ਹੀ ਕਰਦੇ ਹਾਂ ਤਾਂ ਕਿ ਇਹ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਸਰਕਾਰਾਂ ਤੱਕ ਪਹੁੰਚਣ ਤੇ ਇਹਨਾਂ ਦੇ ਉੱਤੇ ਕਾਰਵਾਈ ਜਿਹੜੀ ਹੈ ਉਹ ਚੰਗੇ ਢੰਗ ਦੇ ਨਾਲ ਹੋ ਸਕੇ।
ਮੈਡਮ, ਅਸੀਂ ਲੋਕ ਜਿੰਨਾ ਮਰਜ਼ੀ ਰੌਲਾ ਪਾਈਏ ਪਾਈ ਜਾਈਏ, ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਜੀ ਸਰਕ ਸਕਦੀ, ਕਿਉਂਕਿ ਜਿੰਨਾ ਚਿਰ ਅੱਗ ਲੱਗੀ ਹੋਈ ਦਾ ਸੇਕ ਸਾਡੇ ਘਰ ਤੱਕ ਨਹੀਂ ਪਹੁੰਚਦਾ, ਸਾਡੇ ਤੱਕ ਨਹੀਂ ਜੀ ਪਹੁੰਚਦਾ, ਉਸ ਸੇਕ ਦਾ ਦਰਦ ਨਹੀਂ ਜੀ ਪਤਾ ਲੱਗਦਾ।
ਜੀ ਜੀ ਹੂੰ
ਅਗਰ ਨਸ਼ੇ ਦੀ ਗੱਲ ਕਰੀਏ ਤਾਂ ਕਿੰਨੇ ਕੁ ਰਾਜਨੀਤਿਕ ਲੋਕਾਂ ਦੇ ਜਿਹੜੇ ਬੱਚੇ ਆ ਜਾਂ ਕਿੰਨੇ ਕੁ ਰਾਜਨੀਤਿਕ ਲੋਕ ਆ ਜਿਹੜੇ ਨਸ਼ੇ ਦੀ ਦਲਦਲ 'ਚ ਧਸੇ ਹੋਏ ਆ, ਜਾਂ ਜਿਹੜੇ ਏਦਾਂ ਜੂਝ ਰਹੇ ਆ ਵੀ ਹਾਂ ਸਾਡਾ ਬੱਚਾ ਗਿਆ, ਸਾਡਾ ਬੱਚਾ ਦੁਨੀਆ ਤੋਂ ਛੱਡ ਕੇ ਗਿਆ, ਜਾਂ ਕਿਹੜੇ ਏਦਾਂ ਦੇ ਰਾਜਨੀਤਿਕ ਲੋਕ ਆ ਜਿਨ੍ਹਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ ਜਾਂ ਜਿਨ੍ਹਾਂ ਦੇ ਜਿਹੜੇ ਲੋਕ ਸਰਕਾਰੀ ਹਸਪਤਾਲਾਂ ਦੇ ਵਿੱਚ ਇਲਾਜ ਕਰਾਉਂਦੇ ਆ। ਇਹ ਸਾਡੇ ਤੁਹਾਡੇ ਜਾਂ ਆਮ ਲੋਕਾਂ ਦੇ ਮਸਲੇ ਆ ਜੀ।
ਹੂੰ
ਜਿੰਨਾ ਚਿਰ ਇਹ ਇਹ ਲੋਕਾਂ ਦੇ ਨੂੰ ਸੇਕ ਨਹੀਂ ਜੀ ਲੱਗੂਗਾ, ਇਹਨਾਂ ਲੋਕਾਂ ਨੂੰ ਦਰਦ ਨਹੀਂ ਜੀ ਹੋਊਗਾ, ਓਨਾ ਚਿਰ ਸਾਨੂੰ ਨਹੀਂ ਜੀ ਲੱਗਦਾ ਸੁਧਾਰ ਕਰ ਸਕਣਗੇ ਜੀ।
ਬਿਲਕੁਲ ਬਿਲਕੁਲ ਜੀ ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਜੀ ਤੁਹਾਡਾ, ਤੁਸੀਂ ਆਪਣੀ ਜਿਹੜੀ ਰਾਏ ਹੈ ਸਾਡੇ ਨਾਲ ਸਾਂਝੀ ਹਮੇਸ਼ਾ ਤੇ ਅਕਸਰ ਹੀ ਕਰਦੇ ਹੋ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਤਾਂ ਅੱਜ ਦਾ ਅਸੀਂ ਜੋ ਮੁੱਦਾ ਲੈ ਕੇ ਆਏ ਸੀ ਉਹ ਮੁੱਦਾ ਇੱਥੇ ਇਹੀ ਸੀ ਕਿ ਕਿਸਾਨਾਂ ਨੂੰ ਲੈ ਕੇ ਸੀਐਮ ਮਾਨ ਦੇ ਵੱਡੇ ਦਿਸ਼ਾ ਨਿਰਦੇਸ਼ ਜਿਹੜੇ ਨੇ ਉਹ ਕਿਤੇ ਨਾ ਕਿਤੇ ਨਿਕਲ ਕੇ ਸਾਹਮਣੇ ਆਏ ਨੇ। ਤਾਂ ਜੇਕਰ ਇਹਨਾਂ ਦਿਸ਼ਾ ਨਿਰਦੇਸ਼ਾਂ ਦੀ ਆਪਾਂ ਇੱਕ ਵਾਰ ਫਿਰ ਤੋਂ ਇੱਥੇ ਗੱਲ ਕਰੀਏ ਤਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸਦਾਂ ਕਿ ਪੰਜਾਬ ਦੇ ਵਿੱਚ ਝੋਨੇ ਹੇਠਾਂ ਰਕਬਾ ਘਟਾਉਣ ਦੀ ਜਿਹੜੀ ਇੱਥੇ ਗੱਲ ਸੀਐਮ ਭਗਵੰਤ ਮਾਨ ਦੇ ਵੱਲੋਂ ਕਹੀ ਗਈ ਹੈ। ਝੋਨੇ ਦੀ ਥਾਂ ਜਿਹੜੀ ਬਦਲਵੀਂ ਫਸਲ ਹੈ ਉਸ ਤੇ ਹੁਣ ਕਿਤੇ ਨਾ ਕਿਤੇ ਸਤਾਰਾਂ ਹਜ਼ਾਰ ਪੰਜ ਸੌ ਰੁਪਏ ਦੀ ਜਿਹੜੀ ਇਹ ਰਾਸ਼ੀ ਹੈ ਉਹ ਕਿਸਾਨਾਂ ਦੇ ਅਕਾਊਂਟਸ ਦੇ ਵਿੱਚ ਜਾਵੇਗੀ। ਪਰ ਹਾਲੇ ਇਹ ਜਿਹੜੀਆਂ ਚੀਜ਼ਾਂ ਨੇ ਇਹ ਸਿਰਫ ਕਹੀਆਂ ਗਈਆਂ ਨੇ, ਕੰਮ ਇਹਨਾਂ ਤੇ ਕਦੋਂ ਸ਼ੁਰੂ ਹੋਵੇਗਾ ਇਹ ਅਜੇ ਤੱਕ ਆਪਾਂ ਨਹੀਂ ਕਹਿ ਸਕਦੇ। ਪਰ ਫਿਲਹਾਲ ਦੀ ਘੜੀ ਸੀਐਮ ਮਾਨ ਦੇ ਵੱਲੋਂ ਜਿਹੜੇ ਇਹ ਦਿਸ਼ਾ ਨਿਰਦੇਸ਼ ਨੇ ਦਿੱਤੇ ਗਏ ਨੇ, ਤਾਂ ਤੁਸੀਂ ਵੀ ਕਿਤੇ ਨਾ ਕਿਤੇ ਜਿਹੜੀ ਆਪਣੀ ਰਾਏ ਹੈ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਵੱਧ ਤੋਂ ਵੱਧ ਜਿਹੜਾ ਚੈਨਲ ਨੂੰ ਤੁਸੀਂ ਲਾਈਵ ਪ੍ਰੋਗਰਾਮ ਦੇਖ ਰਹੇ ਹੋ ਇਸ ਨੂੰ ਸ਼ੇਅਰ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ, ਲਾਈਕ ਕਰ ਸਕਦੇ ਹੋ। ਤੇ ਇੱਥੇ ਜੇਕਰ ਤੁਹਾਡੀ ਕੋਈ ਰਾਏ ਹੈ ਤਾਂ ਤੁਸੀਂ ਸਾਡੇ ਨਾਲ ਸਾਂਝੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੀ ਇਸ ਰਾਏ ਦੇ ਨਾਲ ਹੀ ਕਿਤੇ ਨਾ ਕਿਤੇ ਸਾਨੂੰ ਪਤਾ ਚੱਲਦਾ ਹੈ ਕਿ ਤੁਸੀਂ ਇਹਨਾਂ ਵਿਸ਼ਿਆਂ ਦੇ ਬਾਰੇ ਕੀ ਸੋਚ ਰਹੇ ਹੋ। ਤਾਂ ਇੱਥੇ ਦੇਖਦੇ ਰਹੋ ਹੁਣ Aone Punjabi ਟੀਵੀ ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।